ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਅੱਜ ਅਸੀਂ ਡਾਕਟਰ ਮੇਜਰ ਸਿੰਘ ਜੀ ਅਲਕੜਾ ਸਾਹਿਬ, ਇਹਨਾਂ ਦੀ ਮਿਹਨਤ ਸਦਕਾ ਲਾ ਲਓ ਜਾਂ ਕਿਰਪਾ ਸਦਕਾ ਧਨੌਲਾ BFA ਮੇਲੇ ਤੇ ਪਹੁੰਚੇ ਹਾਂ। ਅੱਜ ਸਾਨੂੰ ਪਹਿਲੇ ਦਿਨ ਲਿਆਉਣ ਵਾਲੇ ਇਸ ਮੇਲੇ ਤੇ ਡਾਕਟਰ ਸਾਹਿਬ ਆ, ਤੇ ਮੈਨੂੰ ਤਾਂ ਇੰਨੀ ਨੌਲੇਜ ਵੀ ਨਹੀਂ ਸੀ, ਮੈਂ ਤੁਹਾਨੂੰ ਕਹਿ ਦਿਆਂ। ਤੇ ਇਹਨਾਂ ਦਾ ਇੱਕ ਵਾਰੀ ਧੰਨਵਾਦ ਕਰ ਦਿਓ, ਤੁਸੀਂ ਵੀ ਕਰ ਦਿਓ, ਮੈਂ ਵੀ ਕਰਦਾ ਬਹੁਤ ਜ਼ਿਆਦਾ। ਹੁਣ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਸਾਰੇ ਮੇਲੇ ਦੀ ਇੱਕ ਵਾਰੀ ਝਲਕੀਆਂ ਦਿਖਾਉਂਦੇ ਆ ਛੋਟੀਆਂ ਛੋਟੀਆਂ। ਅੱਜ 25 ਨਵੰਬਰ ਆ ਨੇ ਜੀ, 26 ਨਵੰਬਰ ਆ ਤੇ ਇਹ 3 ਤਰੀਕ ਤੱਕ ਚੱਲਣਾ ਜੀ।
26 ਹੈ ਜੀ,
ਫੇਰ ਵੀ ਗੇੜੇ ਇੱਦਾਂ ਆਉਂਦੇ ਰਵਾਂਗੇ ਆਪਾਂ। ਆਹ ਦੇਖੋ ਹਰਿਆਣੇ ਦੀਆਂ ਮੱਝਾਂ ਵੀ ਆ ਅੱਜ, ਇਹ ਦੁੱਧ ਚੁਆਈ ਵਾਲੀਆਂ ਮੱਝਾਂ ਸਾਰੀਆਂ ਤੁਹਾਨੂੰ ਆ ਹਰਿਆਣੇ ਵਾਲੀਆਂ ਆ ਗਈਆਂ। ਸੁਖਵੀਰ ਟਾਂਡਾ ਜੀ ਦੇ ਮੱਝਾਂ ਨੇ ਆ ਤਿੰਨ, ਪਿਛਲੀ ਵੀਡੀਓ 'ਚ ਵੀ ਦਿਖਾਈਆਂ ਸੀਗੀਆਂ। ਆਹ ਦੇਖ ਲਓ ਚੜ੍ਹਦੀ ਚੜ੍ਹਦੀ ਮੱਝ ਤੇ ਚੰਗੇ ਦੁੱਧ ਵਾਲੀਆਂ ਮੱਝਾਂ ਇੱਥੇ ਪਹੁੰਚੀਆਂ। ਤੇ ਬਾਕੀ ਬਾਈ ਜੀ ਪ੍ਰਬੰਧ ਬਹੁਤ ਵਧੀਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਦੇਖੋ ਬਾਹਰੋਂ ਆਏ ਬੰਦਿਆਂ ਵਾਸਤੇ ਜਿੰਨੇ ਵੀ ਮੱਝਾਂ ਲੈ ਕੇ ਆਏ ਆ, ਮੰਜੇ ਵਗੈਰਾ ਸਾਰਾ ਸਾਧਨ ਇਸ ਮੇਲੇ ਦਾ ਪ੍ਰਬੰਧ ਕਰਕੇ ਰੱਖਿਆ ਹੋਇਆ। ਹਰਾ ਚਾਰਾ, ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਪਹੁੰਚੀ ਆ। ਵਿੱਚ ਮੋਹਰਾ ਦੀਆਂ, ਨੀਲੀ ਦਾ ਵੀ ਆ। ਤੇ ਹੁਣ ਇਹਨਾਂ ਨੂੰ ਤੁਹਾਨੂੰ ਮੈਂ ਖੜੀਆਂ ਕਰਕੇ ਨਹੀਂ ਦਿਖਾਉਂਦੇ ਕਿਉਂਕਿ ਡਿਸਟਰਬਿੰਗ ਹੋ ਜਾਂਦੀ ਆ, ਇਹਨਾਂ ਦੀ ਮਿਲਕ ਚੁਆਈ ਹੋਣੀ ਆ। ਆਹ ਦੇਖੋ ਨੀਲੀ ਦਾ ਵੀ ਆ। ਥੋੜ੍ਹੀ ਜਿਹੀ ਮੁਲਾਕਾਤ ਆਪਾਂ।
ਮਗਰ ਨੰਬਰ ਹੈਗਾ 545।
ਪ੍ਰਧਾਨ ਜੀ ਥੋੜ੍ਹਾ ਜਿਹਾ ਟਾਈਮ ਹੈਗਾ 2 ਮਿੰਟ?
ਹਾਂਜੀ ਹਾਂਜੀ, ਆ ਗਿਆ ਜੀ, ਬਸ ਕਲੀਅਰ ਹੀ ਕਰ ਦੇ ਨਾ।
ਅੱਜ ਆਪਾਂ ਤੁਹਾਨੂੰ BFA ਦੇ ਪ੍ਰਧਾਨ
ਦੂਜੇ ਨੰਬਰ ਤੇ
ਪਿੰਦੀ ਸਿੱਧੂ ਜੀ, ਢਪਾਲੀ ਬਠਿੰਡਾ ਜ਼ਿਲ੍ਹਾ ਦੇ ਤਹਿਸੀਲ ਫੂਲ ਦੇ
ਜੰਟਾ ਇਹਦੇ ਕਰ ਗੂਗਲ ਪੇ ਪਰਚੀ ਭੇਜੀ ਵੀ ਆ ਤੇ ਜਿਹਦੇ ਮਗਰ ਨੰਬਰ ਲਿਖਿਆ ਵਾ ਯਾਰ ਉਹਦੀ ਪਰਚੀ ਦੇਈ 1972 ਵਾਲੀ 1972 ਹੈ।
ਪਿੰਡ ਦੇ ਰਹਿਣ ਵਾਲੇ, ਜਿਨ੍ਹਾਂ ਨੇ ਕਿ
ਆ ਲਾਈਨ 'ਚ ਲਿਖੀ ਇਹਦੀ ਸਿਹਤ ਨੂੰ। ਹਾਂ, ਇਸੇ 26 ਤਰੀਕ ਆ, ਹਾਂ ਜੀ ਪੇ ਕਰ ਦੇ।
ਮੱਝਾਂ
ਹਾਂਜੀ, ਆ ਜਾਓ ਜੀ।
ਰੱਖਣ ਦੇ ਮਤਲਬ ਕਿ ਬਹੁਤ ਹੀ ਸਟਾਰਟਿੰਗ ਜਾਣੀ ਸਾਡੇ ਇਲਾਕੇ ਤੋਂ ਇਹਨਾਂ ਦੀ ਹੋਈ ਆ।
ਹਾਂ ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਿੱਧੂ ਸਾਹਿਬ।
ਹਾਂਜੀ, ਹੋਰ ਸੁਣਾਓ ਜੀ ਬਾਈ, ਹੋਰ ਸਭ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਹ ਮੇਲੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਜੀ।
ਹਾਂਜੀ।
BFA ਦਾ ਮੇਲਾ ਜਿਹੜਾ ਆਪਣਾ, ਇਹ ਕਿੰਨੀ ਤਰੀਕ ਤੋਂ, ਕਿਹੜੇ ਸ਼ਹਿਰ 'ਚ?
ਹਾਂਜੀ, ਇਹ ਜੀ ਜਿਹੜੀਆਂ ਮੱਝਾਂ ਦਾ ਤਾਂ ਸਮਝ ਲਓ ਚਵਾਈ ਵਾਲੀਆਂ ਤਾਂ ਫਾਈਨਲ ਆਈ ਗਈਆਂ ਜੀ ਕੱਲ 25 ਇਹਦਾ ਹੁਣ ਆਉਂਦੀਆਂ ਨਹੀਂ ਜੀ।
ਹਾਂਜੀ
ਤੇ ਚਵਾਈ ਵਾਲੀਆਂ ਮੱਝਾਂ ਪਹੁੰਚ ਗਈਆਂ ਜੀ ਆਪਣੇ ਕੋਲੇ ਸਾਰੀਆਂ, ਨੀਲੀ ਰਾਵੀ ਮੋਰਾ।
ਜੀ।
ਬਾਕੀ ਹੁਣ 30 ਤਰੀਕ ਨੂੰ ਸਟਾਰਟ ਆ ਜੀ ਮੇਲਾ।
30 ਤਰੀਕ ਨੂੰ?
30 ਤਰੀਕ ਨੂੰ ਨਵੰਬਰ ਨੂੰ, ਹਾਂਜੀ, 30 ਤਰੀਕ, 30 ਨਵੰਬਰ ਨੂੰ ਜਿਹੜੀਆਂ ਦੇਸੀ ਗਾਵਾਂ ਤੇ ਬੀਟਲ ਬੱਕਰੀਆਂ ਤੇ ਮੁਰਗੇ ਬਿਊਟੀ ਕੰਪੀਟੀਸ਼ਨ ਵਾਲੇ, ਇਹ 30 ਤਰੀਕ ਨੂੰ ਬਾਈ ਜੀ ਮੁਕਾਬਲਾ ਆਪਦਾ ਕਰੀ ਜਾਣਗੇ, ਜਿੱਤ ਹਾਰ ਕਰਕੇ ਆਪਦੇ ਘਰੇ ਮੁੜੀ ਜਾਣਗੇ।
ਹਾਂਜੀ ਜੀ,
ਤੇ 30 ਤਰੀਕ ਨੂੰ ਮੱਝਾਂ ਦੀ ਐਂਟਰੀ ਹੈ ਜੀ, ਤੜਕੇ 7 ਤੋਂ ਲਾ ਕੇ ਰਾਤ ਦੇ 9-10 ਵਜੇ ਤੱਕ ਮੰਨ ਲਓ।
ਠੀਕ ਹੈ ਜੀ। ਜਿਹੜੀਆਂ ਚੁਆਈ ਵਾਲੀਆਂ ਮੱਝਾਂ ਹੈਗੀਆਂ ਸਾਰੇ, ਮੈਂ ਕਿ ਕਿੰਨੀ ਤਰੀਕ ਨੂੰ ਵਾਪਸੀ ਆ?
ਇਹਨਾਂ ਦੀ 3 ਤਰੀਕ ਨੂੰ ਵਾਪਸੀ ਹੈ ਜੀ ਚਵਾਈ ਵਾਲੀਆਂ, 1 ਤਰੀਕ ਨੂੰ ਚਵਾਈ।
ਤੇ ਇਹਨਾਂ ਦਾ ਪੱਠੇ ਨੀਰੇ ਦਾ, ਖੁਰਾਕ ਦਾ ਹੋਰ ਆਪਣੇ।
ਸਾਰਾ ਪ੍ਰਬੰਧ ਹੈ ਜੀ ਇੱਥੇ ਕਲੱਬ ਦਾ ਜੀ, ਪਾਣੀ ਧਾਣੀ, ਕੱਖ ਪੱਠਾ।
ਦੇਖੋ ਜੀ, ਬਹੁਤ ਬਹੁਤ ਧੰਨਵਾਦ ਜਿੰਨੇ ਵੀ BFA ਦੇ
ਹਾਂਜੀ, ਲਾਈਟ ਦਾ ਪ੍ਰਬੰਧ ਜੀ, ਤੰਬੂ ਦਾ ਪ੍ਰਬੰਧ, ਕੱਖਾਂ ਦਾ ਪ੍ਰਬੰਧ, ਵਧੀਆ ਮੱਕੀ ਮੰਗਾਈ ਵੀ ਹੈ ਸੱਲੰਗ ਵਾਲੀ ਮੱਝਾਂ ਦੇ ਹਿਸਾਬ ਨਾਲ, ਤੇ ਵਧੀਆ ਚੰਗੀ ਤੂੜੀ ਅੰਦਰਲੀ ਮੰਗਾਈ ਵੀ ਹੈ ਜੀ।
ਜੀ।
ਤੇ ਉਦੋਂ ਬਾਅਦ 30 ਤਰੀਕ ਨੂੰ ਜਿਹੜੇ ਪਸ਼ੂ ਹੋਣਗੇ ਉਹਨਾਂ ਨੂੰ ਵੀ 30 ਨੂੰ ਮਿਲ ਹੀ ਜਾਣਾ ਜੀ।
ਜੀ।
ਪਰ ਇੱਕ ਮੱਝਾਂ ਵਾਲੇ ਨੂੰ ਰਿਕੁਐਸਟ ਆ ਵੀ ਜਿਹੜੇ ਗਾਵਾਂ ਵਾਲੇ ਉਹ ਤਾਂ 29 ਨੂੰ ਆ ਜਾਓ, ਬੱਕਰੀਆਂ ਵਾਲੇ 29 ਨੂੰ ਆ ਜਾਓ, ਉਹਦਾ ਮੁਕਾਬਲਾ ਕਰਾ ਕੇ 30 ਨੂੰ ਮੁੜ ਜਾਣਗੇ, ਭਾਵੇਂ 30 ਨੂੰ ਆ ਜਾਓ ਨੇੜੇ ਵਾਲੇ ਵੀ 30 ਨੂੰ ਮੁੜ ਜਾਣਾ।
ਹਾਂਜੀ ਹਾਂਜੀ
ਪਰ ਜਿਹੜੀਆਂ ਮੱਝਾਂ ਇੱਕ ਸਾਲ ਤੋਂ ਬੱਚੇ ਛੱਡ ਕੇ, ਬੱਚੀਆਂ ਭਾਵੇਂ ਦੀ ਬੱਚੇ ਇੱਕ ਸਾਲ ਵਾਲੇ ਛੱਡ ਕੇ 30 ਤਰੀਕ ਨੂੰ ਐਂਟਰ ਹੋਣਗੇ ਜੀ।
ਹਾਂਜੀ ਹਾਂਜੀ ਹਾਂਜੀ।
1 ਤਰੀਕ ਨੂੰ ਮੁਕਾਬਲਾ ਚੱਲੂ, 2 ਨੂੰ ਚੱਲੂ, 3 ਨੂੰ ਚੱਲੂ, 3 ਨੂੰ ਉਹ ਵਾਪਸ ਮੁੜ ਜਾਣਗੇ, ਰਹਿਣਗੇ ਮੇਲੇ 'ਚ। 30 ਤਰੀਕ ਨੂੰ ਆਉਣਗੇ, ਮੇਲੇ 'ਚ ਹੀ ਰਹਿਣਗੇ ਜੀ 3 ਤਰੀਕ ਤੱਕ।
ਖੀਰੀਆਂ ਦੁੱਗੀਆਂ ਕੱਟੀਆਂ?
ਹਾਂਜੀ, ਸਾਰੀਆਂ ਜੀ 30 ਤਰੀਕ ਨੂੰ ਆਉਣਗੀਆਂ ਜੀ। ਇਕੱਲੇ ਬਸ ਬੱਚੇ ਇੱਕ ਸਾਲ ਤੱਕ, 0 ਤੋਂ 3 ਮਹੀਨੇ, 3 ਤੋਂ 6
ਅੱਛਾ, ਇੱਕ 30 ਤਰੀਕ ਨੂੰ ਆ ਕੇ ਤੇ 3 ਤਰੀਕ ਨੂੰ, 3 ਦਸੰਬਰ ਨੂੰ ਵਾਪਸੀ।
ਵਾਪਸੀ ਹੈ ਜੀ, ਵਾਪਸੀ ਹੈ ਜੀ ਸਾਰੇ ਪਸ਼ੂਆਂ ਦੀ। ਹਾਂ, 3 ਦਸੰਬਰ ਨੂੰ ਇਕੱਲੇ ਬੱਚੇ ਲਿਆ ਸਕਦੇ ਆ ਤੁਸੀਂ ਤੜਕੇ 9 ਵਜੇ, ਉਹਨਾਂ ਦੀ 9:30 ਰਿੰਗ ਹੋਣ ਲੱਗ ਜਾਣਾ।
ਹਾਂਜੀ
ਉਦੋਂ ਬਾਅਦ ਬੱਚੇ ਨਾਲ ਦੀ ਨਾਲ ਹੀ ਜਿੱਤ ਹਾਰ ਕਰਕੇ ਘਰੇ ਮੁੜੀ ਜਾਣਗੇ। ਇਕੱਲੇ ਬੱਚੇ 0 ਤੋਂ 3 ਮਹੀਨੇ, 3 ਤੋਂ 6, 6 ਤੋਂ 1 ਸਾਲ ਜੀ। ਤਿੰਨ ਕੈਟਾਗਰੀਆਂ ਮੋਹਰਾ ਦੀਆਂ, ਕੱਟੀਆਂ ਦੀਆਂ, ਤਿੰਨ ਨੀਲੀ ਰਾਵੀ ਦੀਆਂ, ਤਿੰਨ ਕੱਟਿਆਂ ਦੀਆਂ, ਮੋਹਰਾ ਦੀਆਂ, ਤਿੰਨ ਨੀਲੀ ਰਾਵੀ, 12 ਕੈਟਾਗਰੀਆਂ ਬਣ ਜਾਂਦੀਆਂ ਜੀ ਬੱਚਿਆਂ ਦੀਆਂ।
ਜੀ। ਹਾਂਜੀ, ਇਹ ਜਿਹੜਾ ਐਨੀਮਲ ਲੈ ਕੇ ਆਉਣਾ, ਉਹਨਾਂ ਨੇ ਨਾਲ ਕੋਈ ਵੀ ਕੱਖ ਪੱਠਾ ਕੁਛ ਨਹੀਂ ਲੈ ਕੇ ਆਉਣਾ ਜੀ?
ਕੱਖ ਪੱਠਾ ਕੁਛ ਨਹੀਂ ਲਿਆਉਣਾ ਜੀ, ਕੱਲੀ ਇੱਕ ਤਾਂ ਆਪਦੀ ਖੁਰਲੀ ਖੁਲਣੀ ਦਾ ਪ੍ਰਬੰਧ ਕਰ ਲਿਆਉਣਾ, ਜਾਂ ਕੋਈ ਢੋਲ ਵੱਢਿਆ ਵਾ ਹੁੰਦਾ, ਟੱਬ ਹੁੰਦੇ ਆਪਦੇ ਪਾਣੀ ਪਿਆਉਣ ਨੂੰ, ਬਾਲਟੀ ਹੋਵੇ ਕੋਲੇ, ਆਪਦੀ ਰੋਟੀ ਪਾਣੀ ਬਣਾਉਣ ਨੂੰ ਜਾਂ ਚਾਹ ਬਣਾਉਣ ਨੂੰ ਸਿਲੰਡਰ ਸਿਲੰਡਰ ਕੁਛ ਕੋਲੇ ਹੋਵੇ।
ਹਾਂਜੀ ਹਾਂਜੀ
ਉਹ ਤਾਂ ਢਾਬੇ ਵੀ ਹੁੰਦੇ ਵਿੱਚ ਲੱਗੇ ਵੇ, ਜਾਣੀ ਕਿ ਵੀ ਆਪਦਾ ਬੰਦਾ ਆਪਦਾ ਪ੍ਰਬੰਧ ਕਰੇ ਯਾਰ ਲੀੜੇ ਬਿਸਤਰੇ ਦਾ।
ਹਾਂਜੀ ਹਾਂਜੀ ਜੀ।
ਤੰਬੂ ਅਸੀਂ ਮੱਝਾਂ ਨੂੰ ਦੇਣਾ ਫ੍ਰੀ ਖਾਤੇ ਬੰਨਣ ਵਾਸਤੇ, ਠੀਕ ਹੈ ਜੀ।
ਹਾਂਜੀ
ਬੰਦਿਆਂ ਨੂੰ ਪੈਣ ਵਾਸਤੇ ਤੰਬੂ ਫ੍ਰੀ ਦੇਣਾ। ਮੂਹਰੇ ਮੱਝਾਂ ਵਾਲਾ ਤੰਬੂ ਲੱਗਿਆ ਹੋਇਆ, ਉਹਦੇ ਨਾਲ ਹੀ ਪੈਣ ਵਾਲਾ ਤੰਬੂ ਹੈ, ਵਿੱਚ ਹੀ ਬੰਦੇ ਨਿਗਾਹ ਰੱਖਣਗੇ, ਨਾਲੇ ਆਪਦੇ ਪੈ ਜਾਣਗੇ ਜੀ। ਤੇ ਜਿਹੜੀ ਤੂੜੀ ਆ, ਕੱਖ ਪੱਠਾ, ਪਾਣੀ ਤੱਕ ਆ, ਉਹ ਸਾਰੀ ਚੀਜ਼ ਫ੍ਰੀ ਹੈ ਜੀ ਬਾਈ।
ਠੀਕ ਹੈ।
ਹਾਂਜੀ,
ਦੇਖੋ ਜੀ ਕਿਸਾਨ ਭਰਾਵੋ, ਵੱਡੀ ਗੱਲ ਤਾਂ ਇਹ ਹੈ ਵੀ ਅੱਜ ਜਿਹੜਾ ਆਪਾਂ BF ਮੇਲੇ ਤੇ ਪਹੁੰਚੇ ਆ, ਇੱਕ ਤਾਂ ਇਹਨਾਂ ਨੇ ਮੈਨੂੰ ਪਹਿਲਾਂ ਇੰਟਰਵਿਊ ਸਾਡੀ ਹੋਈ ਸੀ ਵੀ ਕੈਮਰਿਆਂ ਦਾ ਪ੍ਰਬੰਧ ਆ ਜਿਹੜਾ ਇਹ ਬਹੁਤ ਹੀ ਚੰਗਾ ਕੰਮ ਕੀਤਾ। ਪਿਛਲੀ ਵਾਰ ਕਹਿੰਦੇ ਇੱਥੇ ਨਾ ਕੋਈ ਬੰਦਾ ਦੁੱਧ ਵਾਲੇ ਟੀਕੇ ਲਾ ਕੇ ਚੁਆਈ ਕਰਾਉਂਦਾ ਸੀ।
ਨਹੀਂ, ਦੁੱਧ ਵਾਲੇ ਨਹੀਂ, ਉਹ ਜੀ ਬੂਸਟਨ ਟੀਕੇ ਹੁੰਦੇ, ਦੁੱਧ ਵਾਲੇ ਤੇ ਨਹੀਂ ਕੋਈ ਚੱਕਰ ਹੁੰਦਾ। ਦੁੱਧ ਵਾਲਾ ਤਾਂ ਪਸਮਾ ਵਾਲੀ ਹੁੰਦਾ ਉਹ ਤਾਂ ਟੀਕਾ।
ਹਾਂਜੀ।
ਜਿਹਨੂੰ ਆਪਾਂ ਦੁੱਧ ਵਾਲਾ ਟੀਕਾ ਕਹਿੰਦੇ ਨੇ ਨਾ, ਉਹ ਤਾਂ ਜੇ ਕੋਈ ਮੱਝ ਨਾ ਹਿੱਲੂਗੀ ਜਾਂ ਦੁੱਧ ਨਹੀਂ ਲਾਉਂਦੀ, ਉਹ ਤਾਂ ਇਕੱਲਾ ਪਸਮਾ ਹੀ ਹੁੰਦਾ, ਬੱਚਾ ਬੁੱਚਾ ਮਰੇ ਹਾਲ ਤੋਂ।
ਉਹਦੇ ਬਾਰੇ ਥੋੜੀ ਨੌਲੇਜ। ਹਾਂਜੀ। ਹਾਂਜੀ।
ਉਹਦੀ ਕੋਈ ਊਮ ਨਹੀਂ, ਉਹ ਤਾਂ ਚੱਲ ਵੈਸੇ ਬੈਨ ਹੁੰਦਾ ਵੀ ਆਪਾਂ ਲਾ ਨਹੀਂ ਸਕਦੇ।
ਹਾਂਜੀ।
ਉਹ ਚੀਜ਼ਾਂ ਦਾ ਉਹ ਦੁੱਧ ਵਧਾਉਣ ਦਾ ਯੋਗਦਾਨ ਨਹੀਂ ਦਿੰਦੀਆਂ, ਉਹ ਤਾਂ ਇੱਕ ਖੜਾਉਣ ਦਾ ਯੋਗਦਾਨ ਆ ਪਸ਼ੂ ਨੂੰ। ਦੁੱਧ ਵਾਲੇ ਜਿਹੜੇ ਬੂਸਟਨ ਟੀਕੇ ਧੱਕੇ ਨਾਲ ਲੱਗਦੇ ਸੀ ਪਸ਼ੂ ਦੀ, ਜੇ ਕੰਪੈਸਿਟੀ ਮੰਨ ਲਓ ਵੀ ਤੱਕ ਨਾਲ ਮੰਨ ਲਓ ਵੀ ਜੇ 20 ਵਾਲੀ ਕੰਪੈਸਿਟੀ ਆ, ਟੀਕੇ ਲਾ ਕੇ ਮੰਨ ਲਓ 28 30 ਕਰ ਲਈ।
ਜੀ।
ਠੀਕ ਆ, ਜੇ 28 30 ਵਾਲੀ ਆ ਤਾਂ 40 ਕਰ ਲਈ, ਠੀਕ ਆ, ਜਿਹਦੀ 40 ਆ ਉਹਨੇ 50 ਕਰ ਲਈ, ਇਸ ਤਰ੍ਹਾਂ ਉਹਦੀਆਂ ਕੰਪੈਸਿਟੀਆਂ ਵੱਧ ਗਈਆਂ, ਬੂਸਟਨ ਟੀਕਾ।
ਫੜੇ ਗਏ ਸੀ ਬੰਦੇ?
ਹਾਂਜੀ, ਉਹੀ ਬੂਸਟਨ ਟੀਕੇ ਫੜਿਆ ਸੀਗਾ ਜੀ। ਹਾਂਜੀ, ਹੁਣ ਵੀ ਉਵੇਂ ਜਿੱਕਰੀ ਕੈਮਰੇ ਚੱਲੀ ਜਾਂਦੇ ਜੀ, ਇੱਥੇ ਸਖਤਾਈ ਉਦੋਂ ਵੀ ਜ਼ਿਆਦੇ ਆ।
ਹਾਂਜੀ।
ਅੱਗੇ ਸ਼ੈੱਡ ਦੇ ਵਿੱਚ ਹੀ ਕੈਮਰੇ ਸਾਰੇ ਲੱਗੇ ਹੁੰਦੇ ਸੀ, 8 ਤੋਂ 10 ਕੈਮਰੇ।
ਜੀ।
ਐਤਕੀਂ ਇੱਕ ਸ਼ੈੱਡ ਦੇ ਵਿੱਚ 16 ਕੈਮਰੇ ਆ ਜੀ, ਉਦੋਂ ਡਬਲ ਕਰਤੇ। ਹਰ ਮੱਝ, ਆਹ ਮੱਝ ਜਿਵੇਂ ਬੈਠੀ ਹੈ ਬਿੱਲੋ, ਇਹ ਚਾਰ ਕੈਮਰੇ ਚ ਆਊਗੀ, ਅੰਦਰ ਜਾ ਕੇ ਦੇਖੂਗੇ।
ਹਾਂਜੀ।
ਪਹਿਲਾਂ ਤਾਂ ਆਹ ਐਂਗਲ ਚ ਆਈ ਜਾਂਦੀ ਹੈ ਜੀ।
ਹਾਂਜੀ, ਆਹ
ਠੀਕ ਹੈ ਜੀ, ਹਾਂ ਜੀ। ਆਹ ਮੈਸਾਂ, ਫਿਰ ਆਹ ਤਾਂਹਲੇ ਐਂਗਲ ਚ ਆਈ ਜਾਂਦੀਆਂ ਜੀ, ਫਿਰ ਇਹ ਉਹ ਮਗਰਲੇ ਚ ਵੀ ਆਈ ਜਾਂਦੀਆਂ।
ਆਪਾਂ ਇਹਨਾਂ ਦੀ
ਠੀਕ ਹੈ ਜੀ, ਫਿਰ ਉਦੋਂ ਮਗਰਲੇ ਚ ਵੀ ਆਈ ਜਾਂਦੀਆਂ, ਸਾਰੀ ਲਾਈਨ ਦੇ ਵਿੱਚ ਕੈਮਰਿਆਂ ਚ ਹੈ ਜੀ।
ਬਾਕੀ ਤੁਹਾਡੇ ਕੋਲੇ ਜਿਹੜੇ ਸਾਹਨ ਆ, ਬੁੱਲ ਆ, ਕਿਹੜੇ ਕਿਹੜੇ ਆ?
ਹਾਂਜੀ। ਨਹੀਂ, ਇੱਥੇ ਬੁੱਲ ਤਾਂ ਆਉਣਗੇ 30 ਤਰੀਕ ਨੂੰ ਆਉਣਗੇ ਝੋਟੇ ਤਾਂ।
ਨਹੀਂ ਨਹੀਂ, ਤੁਹਾਡੇ ਉੱਥੇ ਰੱਖੇ।
ਮੇਰੇ ਕੋਲੇ ਇੱਕ ਸਰਕਾਰੀ ਖਰੀਦ ਲਈ ਨੀਲੀ ਰਾਵੀ ਨਾਗ ਹੈ ਜੀ।
ਹਾਂਜੀ।
ਇੱਕ ਤਰਨਾਟ ਹੋ ਗਿਆ ਨੀਲੀ ਰਾਵੀ।
ਹਾਂਜੀ।
ਇੱਕ ਜਿਹਦੀ ਮਾਂ ਹੁਣ ਹਰਿਆਣੇ 'ਚ ਵਿਕੀ ਸੀ 5 ਲੱਖ 65 ਦੀ ਤੋਕੜ, ਉਹਦਾ ਬੱਚਾ ਹੋ ਗਿਆ ਟਾਰਜਨ, ਪਾਰਸ ਦਾ ਭਰਾ ਜਿਹੜਾ ਪਾਰਸ ਮੈਂ ਵੇਚਤਾ ਜੀ।
ਮੋਹਰਾ ਨਾ?
ਹਾਂ, ਨਹੀਂ ਨਹੀਂ, ਨੀਲੀ ਰਾਵੀ ਜੀ।
ਉਹ ਵੀ ਨੀਲੀ ਰਾਵੀ।
ਇਹ ਮੇਰੇ ਕੋਲ ਤਿੰਨ ਚਾਰ ਹੈਗੇ ਨੀਲੀ ਰਾਵੀ ਦੇ।
ਹਾਂਜੀ।
ਤੇ ਚਾਰ ਹੈਗੇ ਆ ਮੁਰਾ ਦੇ। ਮੁਰਾ ਦੇ ਜਿਵੇਂ ਮੰਨ ਲਓ ਜਮਾਂ ਟੌਪ ਦੀਆਂ ਮੱਝਾਂ ਦੇ ਰਿਕਾਰਡ ਤਿਆਰ ਕੀਤੇ ਆ, ਸੀਮਨ ਵਾਲਾ ਕੋਈ ਨਹੀਂ ਇਹਨਾਂ ਚੋਂ। ਸੀਮਨ ਵਾਲਾ ਕੱਲਾ ਨੀਲੀ ਰਾਵੀ ਦਾ ਬਸ ਨਾਗ ਦਾ ਦੇ ਸਕਦੇ ਆ ਜਾਂ ਤਰਨਾਟ ਦਾ ਦੇ ਸਕਦੇ ਆ, ਦੂਜੇ ਸੀਮਨ ਵਾਲਾ ਕੋਈ ਨਹੀਂ। ਬਸ ਘਰੇ ਹੀ ਛੱਡਣੇ ਆ ਉਹ ਵੈਸੇ ਹੀ ਆਪਾਂ।
ਜੇ ਕੋਈ ਲੋਕਲ ਬੰਦਾ ਤੁਹਾਡੇ ਸੀਮਨ ਲੈਣਾ?
ਕਿਉਂਕਿ ਮੈਂ ਸੀਮਨ ਵੇਚ ਕੇ ਪਹਿਲਾਂ ਵੀ ਨਹੀਂ ਖੁਸ਼ ਜੀ, ਮੈਂ ਅੱਜ ਤੱਕ ਸਿਲੰਡਰ ਚੱਕੇ ਨਹੀਂ ਆਪਦੇ ਘਰੋਂ। ਮੈਂ ਮੇਲੇ ਤੇ ਆਉਣਾ ਹੁੰਦਾ, ਮੇਰੀ ਗੱਡੀ 'ਚ ਸਿਲੰਡਰ ਕਦੇ ਨਾ ਹੋਊਗਾ, ਨਾ ਹੀ ਆਪਾਂ ਕਿਸੇ ਨੂੰ ਦੇਣ ਗਏ ਆ। ਬਸ ਜੇ ਕੋਈ ਇੰਨਾ ਕੁ ਬਣਾ ਕੇ ਰੱਖ ਲਈਦਾ 500-700, ਜੇ ਘਰੋਂ ਲੈ ਕੇ ਜਾਣਾ ਕੋਈ ਲੈ ਜੇ।
ਹਾਂਜੀ।
ਠੀਕ ਹੈ ਜੀ, ਊਂ ਤਾਂ ਦੇਣੇ ਨਹੀਂ ਜੀ। ਤੇ ਬਾਕੀ ਹੁਣ ਮੂਹਰੇ ਜਿਹੜੇ ਕੱਟੇ ਕੁੱਟੇ ਆ ਜੀ, ਊਂ ਹੀ ਮਨ ਤੋਂ ਐਂ ਹੋ ਗਿਆ, ਸ਼ਿਕਾਰੀ ਕੁੱਤਿਆਂ ਵਾਲਿਆਂ ਵਾਂਗੂ ਗੇਮ ਖੇਡਾਂਗੇ।
ਹਾਂਜੀ।
ਠੀਕ ਆ, ਆਪਦੇ ਝੋਟੀਆਂ ਲਵਾਇਆ ਕਰਾਂਗੇ, ਜਿੱਦੇ ਝੋਟਾ ਮਤਲਬ ਲੱਗਿਆ ਕਰੂ ਵੀ ਵੱਡਾ ਹੋ ਗਿਆ, ਝੋਟੇ ਬਾਹਲੇ ਹੋ ਗਏ, ਉਹਦੇ ਕੱਟਿਆਂ ਨੂੰ ਪਰਦੇ ਨਾਲ ਵੇਚ ਦਿਆ ਕਰਾਂਗੇ। ਬਸ ਨਾ ਵੱਜੇ ਬਾਂਸਰ ਤੇ ਨਾ ਰਵੇ ਬਾਂਸਰੀ। ਹੈਂ, ਹੁਣ ਕੱਟੇ ਕੁੱਟੇ ਯਾਨੀ ਕਿ ਸੀਮਨ ਵਾਲਾ ਕੰਮ ਨਹੀਂ ਕਰਨਾ ਬਾਈ, ਸੀਮਨ ਵਾਲੀਆਂ ਵੇਚੀ ਚੱਲੋ, ਗਾਲਾਂ ਲਈ ਚੱਲੋ।
ਹਾਂਜੀ।
ਠੀਕ ਹੈ ਜੀ, ਕੋਈ ਫਾਇਦਾ ਨਹੀਂ, ਆਪਦੀ ਬਰੀਡ ਤੇ ਕੰਮ ਕਰਾਂਗੇ ਜੀ ਹੁਣ।
ਹਾਂਜੀ, ਇਹ
ਝੋਟੇ ਤਾਂ ਹੀ ਵੱਧ ਕੀਤੇ ਬਾਈ।
ਆਪਾਂ ਪਿੰਦੀ ਸਿੱਧੂ।
ਨਹੀਂ, ਦਿੱਕਤ ਆਉਂਦੀ ਹੈ ਜੀ, ਕਈ ਚੀਜ਼ਾਂ ਹੁੰਦੀਆਂ ਜੀ, ਚੰਗੀਆਂ ਮਾਂ ਪਿਓ ਦੀਆਂ ਬਣਦੀਆਂ।
ਬੰਦੇ ਆ।
ਹਾਂਜੀ, ਉਸ ਤੋਂ ਬਾਅਦ ਮੇਰੀਆਂ ਚੱਪਲਾਂ ਕਿੱਧਰ ਗਈਆਂ?
ਇਹਨਾਂ ਦਾ ਮਤਲਬ ਕਿ
ਇਹਨਾਂ ਜੀ ਬਾਈ ਐਂ ਹੁੰਦਾ।
ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ।
ਜਿਵੇਂ ਕੁੱਤਿਆਂ 'ਚ ਮੰਨ ਲਓ ਆ ਬਾਈ ਝੋਟਿਆਂ ਵਾਲੇ ਬੈਠੇ ਆ।
ਅੱਗੇ ਵੀਡੀਓ
ਕਈ ਇੰਨੇ ਚੰਗੇ ਝੋਟਿਆਂ ਦੀਆਂ ਝੋਟੀਆਂ, ਸਾਨੂੰ ਪਤਾ ਹੁੰਦਾ ਵੀ ਆਹ ਝੋਟੇ ਦੀ ਝੋਟੀ ਦੁੱਧ ਦੇਈ ਜਾਂਦੀ ਹੈ।